ਤੇ ਮੀਂਹ ਨੇ, ਪਾਣੀ ਨੇ ਪੰਜਾਬ 'ਚ ਤਬਾਹੀ ਮਚਾਈ ਹੋਈ ਹੈ। ਪੰਜਾਬ ਦੇ ਬਹੁਤ ਸਾਰੇ ਇਲਾਕੇ ਪਾਣੀ ਦੀ ਮਾਰ ਹੇਠ ਨੇ। Beas ਤੇ Sutlej ਵਿੱਚ ਵਧੇ ਪਾਣੀ ਦੇ ਪੱਧਰ ਨੇ ਚਿੰਤਾ ਵਧਾਈ ਹੋਈ ਹੈ। ਸੁਲਤਾਨਪੁਰ ਲੋਧੀ ਸਭ ਤੋਂ ਵੱਧ ਹੜ੍ਹ ਪ੍ਰਭਾਵਿਤ ਇਲਾਕਾ ਹੈ। ਬਾਉਪੁਰ ਜਦੀਦ ਮੰਡ ਖੇਤਰ ਦੇ ਵੀਹ ਪਿੰਡ ਹੜ੍ਹ ਦੀ ਮਾਰ ਹੇਠ ਨੇ। Beas ਦਰਿਆ ਦਾ ਪਾਣੀ ਵਧਣ ਦੇ ਕਾਰਨ ਲੋਕ ਸਹਿਮ ਦੇ ਵਿੱਚ ਨੇ। ਅੱਜ ਵੀ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਹੈ। ਪਹਾੜਾਂ ਦੇ ਵਿੱਚ ਬਾਰਿਸ਼ ਦੇ ਕਾਰਨ ਪੰਜਾਬ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। PTC News ਨੇ ਤੜਕੇ ਰਾਹਤ ਕੈਂਪਾਂ ਦਾ ਜਾਇਜ਼ਾ ਲਿਆ ਹੈ। ਕਿਸਾਨਾਂ ਦਾ ਦਾਅਵਾ, ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਰਾਹਤ ਕੈਂਪਾਂ ਦੇ ਵਿੱਚ ਐਂਬੂਲੈਂਸ ਵਰਗੀ ਬੁਨਿਆਦੀ ਸਹੂਲਤ ਤੱਕ ਨਹੀਂ ਹੈ। ਸਿਰਫ ਦਿਨ ਵੇਲੇ ਹੀ ਸਿਆਸੀ ਆਗੂਆਂ ਤੇ ਪ੍ਰਸ਼ਾਸਨ ਦੇ ਗੇੜੇ ਲੱਗਦੇ ਨੇ, ਰਾਤ ਵੇਲੇ ਉਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਹੈ। ਰਾਹਤ ਕੈਂਪ ਬਣਾਏ ਗਏ ਨੇ, ਪਰ ਰਾਹਤ ਕੈਂਪ ਬੁਨਿਆਦੀ ਸਹੂਲਤਾਂ ਤੋਂ ਸੱਖਣੇ ਨੇ, ਐਂਬੂਲੈਂਸ ਦਾ ਪ੍ਰਬੰਧ ਨਹੀਂ ਹੈ।
ਇਸ ਟਾਈਮ ਖੜੇ ਹਾਂ ਅਸੀਂ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਵਿੱਚ, ਬਾਊਪੁਰ ਜਦੀਦ ਦੇ, ਜਿੱਥੇ ਕਿ ਸਤਾਰਾਂ ਤੋਂ ਵੀਹ ਪਿੰਡ ਦੇ ਕਰੀਬ ਜਿਹੜਾ ਇਹ ਹੜ੍ਹ ਪ੍ਰਭਾਵਿਤ ਹਲਕੇ ਦੇ ਵਿੱਚ ਇਹ ਫਸਲਾਂ ਜਿਹੜੀਆਂ ਡੁੱਬ ਚੁੱਕੀਆਂ। ਰਾਤੋਂ ਰਾਤ ਜਿਹੜਾ ਪਾਣੀ ਦੋ ਫੁੱਟ ਦੇ ਕਰੀਬ ਵਧਿਆ ਵਾ ਔਰ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਕਿ ਆਸੇ-ਪਾਸੇ ਇਹ ਭਿਆਨਕ ਮੰਜ਼ਰ ਦੀਆਂ, ਜਿਸ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਖਤਮ ਹੋ ਚੁੱਕੀਆਂ, ਤਬਾਹ ਹੋ ਚੁੱਕੀਆਂ ਔਰ ਸੜਿਆਣ ਆ ਰਹੀ ਆ। ਸਵੇਰੇ ਸਵੇਰੇ ਇੰਨੀ ਸੜਿਆਣ ਆ ਰਹੀ ਹੈ, ਇੰਨੀ ਗਰਮੀ ਆ ਰਹੀ ਆ ਕਿ ਤੁਸੀਂ ਆਸੇ-ਪਾਸੇ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ। ਪਾਣੀ ਦੀ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ ਕਿ ਪਾਣੀ ਦੀ ਸਪੀਡ ਵੀ ਕੱਲ੍ਹ ਨਾਲੋਂ ਵਧੀਆ। ਔਰ ਤੁਸੀਂ ਆਸੇ-ਪਾਸੇ ਜਿਹੜੀਆਂ ਤਸਵੀਰਾਂ ਦੇਖ ਸਕਦੇ, ਸਵੇਰ ਸਵੇਰ ਦਾ ਸਮਾਂ, ਤੁਹਾਨੂੰ PTC News ਤੇ ਲਗਾਤਾਰ ਅਸੀਂ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਦਿਖਾ ਰਹੇ ਹਾਂ ਔਰ ਆਸੇ-ਪਾਸੇ ਪਾਣੀ ਹੀ ਪਾਣੀ, ਪਾਣੀ ਹੀ ਪਾਣੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਔਰ ਪਾਣੀ ਦੀ ਸਪੀਡ ਵੀ ਜਿਹੜੀ ਵਧੀਆ। ਸਾਡੇ ਨਾਲ ਕੁਝ ਕਿਸਾਨ ਆਗੂ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਜੀ, ਪਾਣੀ ਕੱਲ੍ਹ ਨਾਲੋਂ ਵਧਿਆ ਜਾਂ ਘਟਿਆ ਤੇ ਕੀ ਹਾਲਾਤ ਨੇ?
ਵੀਰੇ, ਇਸ ਵੇਲੇ ਇੱਥੋਂ ਦੇ ਹਾਲਾਤ ਬਹੁਤ ਮਾੜੇ ਹੋਏ ਹੋਏ ਆ।
ਹਾਂ,
ਪਾਣੀ ਅੱਗੇ ਨਾਲੋਂ ਜ਼ਿਆਦਾ ਚੜ੍ਹਿਆ ਹੀ ਹੈ ਜੀ, ਲੱਥਾ ਤਾਂ ਨਹੀਂ ਗਾ ਹੈਗਾ ਜੀ।
ਚੜੇ। ਹਾਂ
ਬਾਕੀ ਇੱਥੇ ਹੁਣ ਇਸ ਵੇਲੇ ਜਿਹੜੇ ਘਰ ਵਾ, ਉਹ ਵੀ ਵਿਚਾਰੇ ਉੱਥੋਂ ਬੇੜੀਆਂ ਨਹੀਂ ਕਿ ਮਿਲ ਰਹੀਆਂ, ਉਹ ਵੀ ਬੜੇ ਹਾਲਾਤ ਬਹੁਤ ਮਾੜੇ ਹੋਏ ਹੋਏ ਆ।
ਹਾਂ
ਉਹਨਾਂ ਨੂੰ ਨਿਕਲਣ ਲਈ ਬਹੁਤ ਔਖਾ ਹੋਇਆ ਹੋਇਆ ਇਸ ਵੇਲੇ, ਟਾਈਮ ਹੀ ਇਹੋ ਜਿਹਾ ਹੋਇਆ ਹੋਇਆ ਵੀ ਬਹੁਤ ਜ਼ਿਆਦਾ ਮੁਸ਼ਕਲ 'ਚ ਹੋਏ ਆ।
ਹੂੰ
ਬਾਕੀ ਰਾਹਤ ਕਾਰਜ ਵਾਲੇ ਕੋਈ ਵੀ ਇੱਥੇ ਇਸ ਵੇਲੇ ਕੋਈ ਨਹੀਂ ਟੀਮ ਹੈਗੀ।
ਹਾਂ
ਦਿਨ ਵੇਲੇ ਆਉਂਦੇ ਆ, ਉਹ ਗੇੜਾ ਮਾਰ ਕੇ ਫੋਟੋਆਂ ਖਿਚਾ ਕੇ ਚਲੇ ਜਾਂਦੇ ਆ ਜੀ।
ਹਾਂ
ਕੋਈ ਨਹੀਂ ਇਸ ਵੇਲੇ ਕੋਈ ਮੈਡੀਕਲ ਸਹੂਲਤ ਨਹੀਂ ਕਿ ਕੋਈ ਕੁਛ ਨਹੀਂ ਗਾ ਇਸ ਟਾਈਮ।
ਹਾਂ
ਆ ਤੁਸੀਂ ਆਏ ਆ, ਨਿਗਾਹ ਮਾਰੀ ਹੋਣੀ ਆ, ਇੱਥੇ ਕੋਈ ਹੈ ਕੋਈ ਮੈਡੀਕਲ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਕਿਸੇ ਤੀ- ਕੋਈ ਟੀਮ ਨਹੀਂ ਇਸ ਵੇਲੇ। ਇਸ ਵੇਲੇ ਤਾਂ ਬਹੁਤ ਤੁਹਾਡੇ ਸਾਹਮਣੇ ਆ ਫਸਲਾਂ ਦਾ ਕਿੱਦਾਂ ਆਪਣੇ ਕੋਈ ਤਾਂ ਖਲੋਣਾ ਵੀ ਭਾਰੀ ਹੋਇਆ ਹੈ, ਬਹੁਤ ਫਸਲਾਂ ਗਲੀਆਂ ਜਾਂਦੀਆਂ ਵਾ।
ਹੂੰ ਹੂੰ
ਕੋਈ ਆਪਣੇ ਇੱਥੇ ਕੋਈ ਵੇਖਿਆ ਹੀ ਆ ਤੁਸੀਂ ਹੁਣ ਆਏ ਆ ਰਾਹ ਦੇ ਵਿੱਚ ਕੋਈ ਮੈਡੀਕਲ ਨਹੀਂ ਕਿ ਕੋਈ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਗਾ ਇਸ ਵੇਲੇ ਵੀ।
ਹੂੰ
ਤੇ ਜਿਹੜੇ ਬਾਕੀ ਇੱਧਰੋਂ ਜੇ ਕਿਤੇ ਇਸ ਵੇਲੇ ਰੱਬ ਨਾ ਕਰੇ ਕਿਸੇ ਦੀ ਡਿਲੀਵਰੀ ਹੋਵੇ ਜਾਂ ਕੋਈ ਵੀ ਬੱਚਾ ਬਿਮਾਰ ਹੋ ਜਾਏ, ਉਹਨਾਂ ਲਈ ਵਾਸਤੇ ਬਹੁਤ ਮੁਸ਼ਕਲ ਆ।
ਹਾਂ।
ਐਂਬੂਲੈਂਸ ਵਗੈਰਾ ਕੋਈ ਵੀ ਕੋਈ ਸਹੂਲਤ ਨਹੀਂ ਗੀ ਇਸ ਵੇਲੇ।
ਸਾਡੇ ਨਾਲ ਇੱਕ ਹੋਰ ਕਿਸਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਕੀ ਕਹਿਣਾ ਜੀ?
ਬਹੁਤ ਮੰਦਾ ਹਾਲ ਹੈ ਜੀ। ਪੰਜਾਬ ਸਰਕਾਰ ਦੇ ਡੀਸੀ ਸਾਹਿਬ ਵੀ ਆਏ ਸੀ, ਏਡੀਸੀ ਸਾਹਿਬ, ਐਸਡੀਐਮ ਸਾਹਿਬ ਵੀ ਉੱਦਣ, ਆਉਂਦੇ ਜ਼ਰੂਰ ਨੇ, ਕਰਦੇ ਕੁਛ ਨਹੀਂ ਹੈਗੇ ਗਰਾਊਂਡ ਲੈਵਲ ਤੇ।
ਹੂੰ
ਸਰਕਾਰ ਦਾ ਨੁਮਾਇੰਦਾ ਵੀ ਕੋਈ, ਪੰਜਾਬ ਸਰਕਾਰ ਦਾ ਆਪਣਾ ਕੋਈ ਐਮ ਐਲ ਏ, ਕੋਈ ਮੰਤਰੀ ਅੱਜ ਤੱਕ ਨਹੀਂ ਪਹੁੰਚਿਆ ਇਸ ਏਰੀਏ 'ਚ ਕੋਈ ਵੀ।
ਹੂੰ ਹੂੰ ਹੂੰ
ਬਹੁਤ ਦਿੱਕਤਾਂ ਦਾ ਕਰਨ ਦਿੱਕਤਾਂ ਝੱਲਣੀਆਂ ਪੈ ਰਹੀਆਂ ਨੇ, ਪਰ ਪੰਜਾਬ ਸਰਕਾਰ ਦਾ ਕੋਈ ਇਸ ਬੰਨੇ ਧਿਆਨ ਨਹੀਂ ਹੈਗਾ। ਬਸ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਵੀ ਇਹ ਮੰਡ ਏਰੀਏ ਨੂੰ ਵੀ ਦਿਓ, ਸੁਲਤਾਨਪੁਰ ਲੋਧੀ ਨੂੰ ਵੀ ਕੋਈ ਨਾ ਕੋਈ ਸਹੂਲਤ ਦਿਓ, ਇਹਨਾਂ ਲੋਕਾਂ ਦਾ ਸੋਚੋ ਕੁਛ ਨਾ ਕੁਛ।
ਮੁੱਖ ਮੰਤਰੀ ਨੂੰ ਜੀ ਅਪੀਲ ਕਰ ਰਹੇ ਨੇ ਕਿ ਸੁਲਤਾਨਪੁਰ ਲੋਧੀ ਬਾਬੇ ਨਾਨਕ ਦੀ ਪਵਿੱਤਰ ਨਗਰੀ ਆ, ਇੱਥੋਂ ਦਾ ਵੀ ਜ਼ਰੂਰ ਸੱਜੋ। ਮੰਡ ਖੇਤਰ ਜਿਹੜਾ ਇੱਕ ਸਾਲ ਕਿਤੇ ਪਾਣੀ ਆ ਗਿਆ, ਇੱਕ ਸਾਲ ਡੁੱਬ ਗਈਆਂ, ਹਰ ਸਾਲ ਜਿਹੜੀਆਂ ਫਸਲਾਂ ਡੁੱਬ ਜਾਂਦੀਆਂ ਨੇ, ਇਸ ਦਾ ਵੀ ਕੋਈ ਪੱਕਾ ਹੱਲ ਕੀਤਾ ਜਾਵੇ। ਕਹਿਣਾ ਤੁਸੀਂ ਕੁਝ ਕਹਿਣਾ ਚਾਹੁੰਦੇ ਸੀਗੇ?
ਵੀਰ ਜੀ, ਆਪਣੇ ਇਸ ਟਾਈਮ ਜਿੱਥੋਂ ਦਰਿਆ ਦੋ ਚੱਲਦੇ ਪਏ ਉੱਪਰੋਂ, ਇੱਥੋਂ ਆ ਲੋਕਾਂ ਨੇ ਆਰਜੀ ਬੰਨ ਬੱਧੇ ਹੋਏ ਆ।
ਹਾਂਜੀ। ਹੂੰ
ਉਸ ਟਾਈਮ ਹੁਣ ਉੱਥੋਂ ਲੋਕਾਂ ਦੇ ਫਸਲਾਂ ਵੀ ਬਰਬਾਦ ਜਿਹੜੀਆਂ ਹੋਣੀਆਂ ਹੋ ਗਈਆਂ, ਹੁਣ ਇਸ ਵੇਲੇ ਘਰ ਵੀ ਪਾਣੀ ਦੇ ਵਿੱਚ ਰੁੜਨੇ ਸ਼ੁਰੂ ਹੋ ਗਏ ਆ।
ਹੂੰ
ਉੱਥੇ ਇਸ ਟਾਈਮ ਤੁਸੀਂ ਉੱਥੇ ਜਾ ਨਹੀਂ ਰਹੇ, ਉਸ ਕੋਈ ਨਾ ਪਹੁੰਚ ਹੀ ਰਿਹਾ ਕੋਈ ਚੀਜ਼। ਉਹਨਾਂ ਦਾ ਲੋਕਾਂ ਦਾ ਹਾਲ ਜਾ ਕੇ ਦੇਖੋ ਜਿਨ੍ਹਾਂ ਦੇ ਘਰ ਰੁੜ ਗਏ ਇਸ ਵੇਲੇ, ਉਹ ਘਰੋਂ ਬੇਘਰ ਹੋ ਗਏ ਇਸ ਵੇਲੇ, ਰੁੜ ਗਏ ਜੀ ਇਸ ਵੇਲੇ।
ਘਰ ਰੁੜ ਰਹੇ ਨੇ,
ਵੇਖ ਤੁਸੀਂ ਉੱਥੇ ਜੇ ਤੁਹਾਡੀ ਟੀਮ ਪਹੁੰਚ ਸਕਦੀ ਤੁਸੀਂ ਜਾ ਕੇ ਦੇਖ ਸਕਦੇ।
ਇਹ ਇਹ ਕਿਹੜਾ ਪਿੰਡ ਹੈ ਜੀ? ਕਿਹੜਾ ਪਿੰਡ ਹੈ?
ਇਹ ਬਾਊਪੁਰ ਕਦੀਮ ਜਦੀਦ, ਇੱਥੇ ਇਸ ਵੇਲੇ ਸੋਲਾਂ ਪਿੰਡ ਆ ਜੀ
ਹਾਂ, ਇੱਥੇ ਘਰ ਜਿਹੜੇ ਡਿੱਗਣੇ ਸ਼ੁਰੂ ਹੋ ਗਏ ਆ।
ਡਿੱਗਣੇ ਸ਼ੁਰੂ ਹੋ ਗਏ। ਬਾਊਪੁਰ ਜਦੀਦ ਦੇ ਰਾਮਪੁਰ, ਗੌਰਾ, ਭੈਣੀ, ਉਸ ਟਾਈਮ ਉਧਰਲੇ ਪਿੰਡਾਂ ਦਾ ਹਾਲਾਤ ਜਾ ਕੇ ਦੇਖੋ, ਉਹ ਘਰ ਡਿੱਗਣ ਲੱਗ ਪਏ ਜੀ।
ਇਹ ਜ਼ਰੂਰ ਅਸੀਂ ਉੱਚ ਅਧਿਕਾਰੀਆਂ ਨੂੰ, ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਸਾਰ ਲਈ ਜਾਵੇ, ਇੱਕ ਐਂਬੂਲੈਂਸ ਬਣਾਈ ਜਾਵੇ ਅਗਨ ਬੋਟ ਜਰੀਏ, ਕਿ ਜੇਕਰ ਰਾਤ ਨੂੰ ਕਿਸੇ ਨੂੰ ਭੀੜ ਪੈ ਜਾਵੇ ਤਾਂ ਉਹ ਤੈਰ ਕੇ ਨਹੀਂ ਆ ਸਕਦਾ ਜਾਂ ਆਪਣੀ ਬੇੜੀ ਦੇ ਵਿੱਚ ਨਹੀਂ ਆ ਸਕਦਾ, ਮੋਟਰ ਵਾਲੀ ਜਿਹੜੀ ਸਪੈਸ਼ਲ ਐਂਬੂਲੈਂਸ ਹੋਵੇ ਔਰ ਰਾਤ ਨੂੰ ਵੀ ਇੱਥੇ ਇੱਕ ਰਾਹਤ ਕੈਂਪ ਜ਼ਰੂਰ ਮੈਡੀਕਲ ਲੱਗੇ ਹੋਣੇ ਚਾਹੀਦੇ। ਕਪੂਰਥਲਾ ਤੋਂ ਕੈਮਰਾਮੈਨ ਜਤਿੰਦਰ ਸੇਠੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC News.
ਤੇ ਚਰਨਜੀਤ ਇਸੇ ਖਬਰ ਤੇ ਜਾਣਕਾਰੀ ਦੇਣਗੇ। ਚਰਨ, ਤਸਵੀਰਾਂ ਅਸੀਂ ਲਗਾਤਾਰ ਵੇਖ ਰਹੇ ਹਾਂ, ਹਾਲ ਬਹੁਤ ਮਾੜਾ ਹੈ, ਪਰ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਸਹੂਲਤਾਂ ਦੇ ਨਾਂ ਤੇ ਜੋ ਕੈਂਪ ਬਣਾਏ ਗਏ ਨੇ, ਰਾਹਤ ਕੈਂਪ, ਉੱਥੇ ਕਿਹੜੀ-ਕਿਹੜੀ ਸਹੂਲਤ ਦਿੱਤੀ ਗਈ ਹੈ ਤੇ ਕਿਹੜੀ-ਕਿਹੜੀ ਸਹੂਲਤ ਦੇਣੀ ਹਜੇ ਬਾਕੀ ਹੈ।
ਬਿਲਕੁਲ ਜੀ, ਇਹ ਮੰਡ ਬਾਊਪੁਰ ਦਾ ਖੇਤਰ ਵਾ। ਅਸੀਂ ਦਿਨੇ ਜਦੋਂ ਜਾਂਦੇ ਉੱਥੇ ਤਾਂ ਬੜਾ ਜਾਮ ਧਾਮ ਲੱਗਾ ਹੁੰਦਾ ਵਾ, ਰਾਤ ਕੈਂਪ ਲੱਗੇ ਹੁੰਦੇ, ਪ੍ਰਸ਼ਾਸਨ ਉੱਥੇ ਪਹੁੰਚਿਆ ਹੁੰਦਾ। ਪਰ ਅੱਜ ਜਦੋਂ PTC News ਦੀ ਟੀਮ ਨੇ ਗਰਾਊਂਡ ਜ਼ੀਰੋ ਤੇ ਜਾ ਕੇ ਅਸਲੀਅਤ ਦੇਖਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ, ਤੇ ਪਰ ਇਹ ਹੈ ਕਿ ਜਦੋਂ ਉੱਥੇ ਲੋਕਾਂ ਨੂੰ ਪੁੱਛਿਆ ਗਿਆ ਕਿ ਇੱਥੇ ਰਾਹਤ ਕੈਂਪ ਲੱਗਦੇ ਆ ਕਿ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਕਹਿੰਦੇ ਕਿ ਦਿਨੇ ਰਾਹਤ ਕੈਂਪ ਜ਼ਰੂਰ ਲੱਗਦੇ ਹੁੰਦੇ ਆ, ਪਰ ਰਾਤ ਨੂੰ ਕੋਈ ਵੀ ਰਾਹਤ ਕੈਂਪ ਨਹੀਂ ਹੁੰਦਾ।
ਹੂੰ
ਤਕਰੀਬਨ ਸਤਾਰਾਂ ਤੋਂ ਵੀਹ ਪਿੰਡ ਨੇ, ਜੇਕਰ ਕੋਈ ਬਿਮਾਰ ਹੋ ਜਾਏ, ਕੋਈ ਵੀ ਅਗਨ ਬੋਟ ਐਂਬੂਲੈਂਸ ਨਹੀਂ ਬਣਾਈ ਗਈ।
ਹੂੰ
ਜੇਕਰ ਰਾਤ ਨੂੰ ਕੋਈ ਬਿਮਾਰ ਹੋ ਜਾਵੇ ਜਾਂ ਕੋਈ ਡਿਲੀਵਰੀ ਹੋਵੇ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਔਂਕ ਪ੍ਰੋਬਲਮ ਦੇ ਵਿੱਚ ਫਸ ਜਾਏ ਤਾਂ ਸਾਨੂੰ ਇਕੱਲਿਆਂ ਨੂੰ ਆਪਣੇ ਹਾਲ ਤੇ ਛੱਡਿਆ ਗਿਆ ਵਾ। ਪਰ ਇਹ ਹੈ ਕਿ ਇੱਥੇ ਜ਼ਰੂਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਜਿਸ ਤਰ੍ਹਾਂ ਦਿਨੇ ਬਹੁਤ ਸੰਸਥਾਵਾਂ ਵੀ ਹੁੰਦੀਆਂ ਤੇ ਪ੍ਰਸ਼ਾਸਨ ਵੀ ਹੁੰਦਾ, ਰਾਤ ਨੂੰ ਵੀ ਇਸ ਤਰ੍ਹਾਂ ਦਾ ਕੁਝ ਨਾ ਹੋਣਾ ਚਾਹੀਦਾ ਵਾ ਕਿ ਜਿਹੜੇ ਕਿ ਰਾਤ ਕੈਂਪ ਹੋਣ, ਕਿ ਸਾਨੂੰ ਰਾਤ ਨੂੰ ਜੇਕਰ ਐਮਰਜੈਂਸੀ ਕੋਈ ਪ੍ਰੋਬਲਮ ਪੈ ਜਾਂਦੀ, ਚਾਰ ਚਾਰ ਪੰਜ ਪੰਜ ਕਿਲੋਮੀਟਰ ਪਾਣੀ ਪਾਣੀ ਆ, ਅਸੀਂ ਬੇੜੀ ਦੇ ਵਿੱਚ ਦੀ, ਮੋਟਰ ਵਾਲੀ ਬੇੜੀ ਦੇ ਵਿੱਚ ਦੀ ਤਾਂ ਆ ਸਕਦੇ ਹਾਂ, ਪਰ ਦੂਜੀਆਂ ਬੇੜੀਆਂ ਦੇ ਵਿੱਚ ਦੀ ਨਹੀਂ ਆ ਸਕਦੇ। ਕੋ ਕੋਈ ਇਸ ਤਰ੍ਹਾਂ ਦਾ ਸਹੂਲਤ ਜ਼ਰੂਰ ਹੋਣੀ ਚਾਹੀਦੀ। ਅੱਜ ਗਰਾਊਂਡ ਜ਼ੀਰੋ ਤੋਂ ਇਹ ਤਸਵੀਰਾਂ ਵੀ ਦਿਖਾਈਆਂ ਗਈਆਂ ਔਰ ਲੋਕਾਂ ਨੂੰ ਪੁੱਛਿਆ ਗਿਆ ਔਰ ਲੋਕਾਂ ਨੇ ਜੋ ਅਸਲੀਅਤ ਆ ਉਹ ਦੱਸੀ ਆ, ਤੁਸੀਂ ਸੁਣ ਰਹੇ ਹੋ ਚੈਨਲ ਦੇ ਉੱਤੇ ਜੀ।
ਤੇ ਖਾਸ ਕਰ ਜਦੋਂ ਰਾਸ਼ਨ ਪਾਣੀ ਦੀ ਅਸੀਂ ਗੱਲ ਕਰਦੇ ਹਾਂ, ਕਿਉਂਕਿ ਘਰ ਤਾਂ ਸਾਰੇ ਪਾਣੀ ਦੇ ਵਿੱਚ ਰੁੜੇ ਹੋਏ ਨੇ, ਘਰਾਂ ਦੇ ਅੰਦਰ ਤੱਕ ਪਾਣੀ ਪਹੁੰਚਿਆ ਹੋਇਆ ਹੈ, ਜ਼ਾਹਰ ਹੈ ਕਿ ਰੋਟੀ ਪਾਣੀ ਹਜੇ ਬਣਦਾ ਨਹੀਂ ਹੋਣਾ, ਖਾਣ ਪੀਣ ਦੇ ਵਿੱਚ ਦਿੱਕਤ ਹੈ।
ਰੁਚੀ ਜੀ।
ਕੀ ਖਾਣੇ ਪੀਣੇ ਨੂੰ ਲੈ ਕੇ, ਰਾਸ਼ਨ ਪਾਣੀ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਮਦਦ ਪਹੁੰਚਾਈ ਜਾ ਰਹੀ ਹੈ ਲੋਕਾਂ ਤੱਕ?
ਬਿਲਕੁਲ ਜੀ, ਪ੍ਰਸ਼ਾਸਨ ਵੱਲੋਂ ਤੇ ਜਦੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਇਹ ਹੈ ਕਿ ਪ੍ਰੋਪਰਲੀ ਕੋਈ ਟੀਮਾਂ ਨਹੀਂ ਬਣਾਈਆਂ ਗਈਆਂ। ਰਾਹਤ ਹੈ ਕਿ ਹਾਂ ਵੀ ਸਮੱਗਰੀ ਜਿਹੜੀ ਹੈ ਘਰ ਘਰ ਉਹਨਾਂ ਦੇ ਪਹੁੰਚ ਸਕੇ, ਪਰ ਸੰਸਥਾਵਾਂ ਵੱਲੋਂ ਜਿਹੜੀਆਂ ਸਮਾਜ ਧਾਰਮਿਕ ਸੰਸਥਾਵਾਂ ਵਾ ਜਾਂ ਉੱਦਾਂ ਵਾ ਖਾਲਸਾ ਐਡ ਵਾਲੇ ਜਾਂ ਹੋਰ ਧਾਰਮਿਕ, ਉਹ ਉਹਨਾਂ ਵੱਲੋਂ ਰਾਹਤ ਜਿਹੜੀ ਹੈ ਜ਼ਰੂਰ ਸਮੱਗਰੀ ਪਹੁੰਚਾਈ ਜਾ ਰਹੀ ਆ, ਪਰ ਇਹ ਹੈ ਕਿ ਇਸ ਦੀ ਪ੍ਰੋਪਰਲੀ ਟੀਮ ਬਣਾਈ ਜਾਵੇ, ਹਰੇਕ ਪਿੰਡ ਦੇ ਵਿੱਚ, ਹਰੇਕ ਘਰ ਦੇ ਵਿੱਚ ਖਾਣਾ, ਪਸ਼ੂਆਂ ਦਾ ਦਾਣਾ ਪਾਣੀ, ਜੋ ਵੀ ਪਾਣੀ ਤੋਂ ਵੀ ਲੋਕ ਤਿਹਾਏ ਹੋਏ ਹੋਏ ਆ ਕਿ ਕੋਈ ਗੰਦਾ ਪਾਣੀ ਪੀ ਨਹੀਂ ਸਕਦੇ, ਜਿਹੜਾ ਥੱਲੇ ਬੋਰਾਂ ਦੇ ਵਿੱਚ ਵੀ ਪਾਣੀ ਪੈ ਚੁੱਕਾ ਵਾ, ਔਰ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਨੂੰ ਟੀਮਾਂ ਬਣਾਉਣੀਆਂ ਬਣਾਈਆਂ ਜਾਣੀਆਂ ਜਾਣ ਕਿ ਤਾਂ ਕਿ ਹਰੇਕ ਪਿੰਡ ਦੇ ਵਿੱਚ ਹਰੇਕ ਘਰ ਨੂੰ ਜਿਹੜੀ ਆ ਇਹ ਸਮੱਗਰੀ ਪਹੁੰਚੇ, ਰੋਟੀ ਪਾਣੀ ਪਹੁੰਚੇ, ਦਾਣਾ ਪਹੁੰਚੇ, ਜੋ ਜਿਹੜੀ ਵੀ ਸਹੂਲਤ ਦੀ ਜ਼ਰੂਰਤ ਵਾ।
ਹੂੰ ਠੀਕ ਹੈ।
ਔਰ ਇਹ ਸਭ ਤੋਂ ਵੱਡਾ ਸਵਾਲ ਖੜਾ ਕੀਤਾ ਕਿ ਰਾਤ ਨੂੰ ਰਾਹਤ ਕੈਂਪ ਜਿਹੜੇ ਆ ਉਹ ਨਜ਼ਰ ਨਹੀਂ ਆਉਂਦੇ, ਕੋਈ ਵੀ ਐਂਬੂਲੈਂਸ ਅਗਨ ਬੋਟ ਨਹੀਂ ਗਾ ਇੱਥੇ, ਸਾਨੂੰ ਇਸ ਚੀਜ਼ ਦੀ ਜ਼ਰੂਰ ਪਰੇਸ਼ਾਨੀ ਹੁੰਦੀ, ਕੋਈ ਵੀ ਬਿਮਾਰ ਹੋ ਸਕਦਾ, ਇੰਨੇ ਪਿੰਡ ਨੇ।
ਹਾਂ
ਜੀ ਰੁਚੀ ਜੀ।
ਹਾਂ ਠੀਕ ਹੈ ਚਰਨਜੀਤ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਪਿੰਡਾਂ ਦਾ ਬੁਰਾ ਹਾਲ ਹੈ, ਘਰਾਂ ਦਾ ਸਾਰਾ ਸਮਾਨ ਪਾਣੀ ਦੇ ਵਿੱਚ ਰੁੜ ਗਿਆ ਹੈ, ਘਰ ਵੀ ਰੁੜ ਗਏ ਨੇ ਪਾਣੀ ਦੇ ਵਿੱਚ। ਸਰਕਾਰ ਦਾਅਵਾ ਤਾਂ ਕਰ ਰਹੀ ਹੈ ਕਿ ਮਦਦ ਪਹੁੰਚਾਈ ਜਾ ਰਹੀ ਹੈ, ਪਰ ਜ਼ਮੀਨੀ ਹਕੀਕਤ ਇਹ ਬਿਆਨ ਕਰਦੀ ਹੈ ਕਿ ਹਜੇ ਬਹੁਤ ਸਾਰੇ ਕਦਮ ਚੁੱਕਣ ਦੀ ਲੋੜ ਹੈ।